ਮੁੱਛਲ ਦੀ ਬੋਲੀ ਲੱਗ ਚੁੱਕੀ ਆ।
ਛੱਤੀ ਸੌ ਰੁਪਏ ਜੀ, ਡਬਲ ਪੱਖਾ ਹੈ ਜੀ, ਛੱਤੀ ਸੌ ਰੁਪਏ। ਤੇਰੀ ਪੱਟੋ।
ਹਾਂਜੀ ਹਾਂਜੀ ਹਾਂਜੀ।
ਖੋਲ ਦੇ। ਛੱਤੀ ਸੌ ਰੁਪਏ ਜੀ, ਡਬਲ ਪੱਖਾ, ਛੱਤੀ ਸੌ, ਛੱਤੀ ਸੌ। ਕਿੱਧਰ ਗਏ ਮਾੜੂ ਰਾਮਾ? ਛੱਤੀ ਸੌ ਰੁਪਏ। ਪੰਜ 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 ਪੰਜ, ਟੀਪੂ ਪੰਜ, ਪੰਜ ਰੁਪਏ, ਪੰਜ ਰੁਪਏ ਟੀਪੂ, ਪੰਜ ਰੁਪਏ।
ਪੱਕਾ ਵੀ ਲੱਗਣਾ ਹੁਣ ਤਾਂ।
ਨਹੀਂ ਨਹੀਂ, ਬੋਲੀ ਉਹਨੇ ਪੈਸੇ ਪਾਉਣੇ, ਇਹਦੇ ਪੈਰਾਂ ਚੋਂ ਪੱਟ ਆਇਆ ਨਹੀਂ ਆਇਆ।
ਲਓ ਜੀ, ਮੁੱਛਲ ਵੀ ਗਿਆ ਛੱਤੀ ਸੌ ਸੱਤਰ ਰੁਪਏ ਡਬਲ ਪੱਖੇ ਤੇ। ਤੇ ਆਪਾਂ ਚੱਲਦੇ ਹਾਂ ਅਗਲੀ ਢੇਰੀ ਤੇ, ਤੇ ਅਗਲੀ ਢੇਰੀ ਦਾ ਰੇਟ ਚੈੱਕ ਕਰਾਉਣੇ ਆ। ਅਠਾਰਾਂ ਦੀ ਬੋਲੀ ਲੱਗਣ ਲੱਗੀ ਆ।
ਬੋਲੋ ਬਾਬੀ, ਬੋਲੋ, ਬੋਲੇ ਬੋਲ।
ਕੀ ਕਹਿੰਦਾ?
ਉਹ ਮੁਕੇਸ਼, ਇਕੱਤੀ ਸੌ ਰੁਪਏ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ। ਕਿੱਥੇ ਮੁਕੇਸ਼? ਇਕੱਤੀ ਸੌ। ਜਰੀਸ ਬਾਬੂ, ਇਕੱਤੀ ਸੌ, ਇਕੱਤੀ ਸੌ, ਇਕੱਤੀ ਸੌ। ਮੁਕੇਸ਼, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ। ਹਾਂ, ਫਸ ਗਿਆ ਇਹਦੇ।
ਜ਼ਮਾਨਤ ਕਰਵਾ ਦੇਣੀ।
ਇਕੱਤੀ ਸੌ ਰੁਪਏ ਮੁਕੇਸ਼ ਯਾਰ, ਲੁੱਟੀ ਜਾਂਦੇ ਯਾਰ। ਇਕੱਤੀ ਸੌ ਰੁਪਏ ਦੱਸ ਲਿਆ। ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ, ਇਕੱਤੀ ਸੌ। ਬੋਲ ਵੀ ਪਿਆ ਹੁਣ ਕੁਛ। ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ। ਪੰਜ ਪੰਜ ਪੰਜਾਹ।
ਚਲ ਪਚਵੰਜਾ ਵੀ ਖਰੇ ਆ, ਕੋਈ ਨਹੀਂ।
ਪਚਵੰਜਾ, ਪਚਵੰਜਾ,
ਇੰਨਾ ਘਬਰਾਉਣ ਵਾਲੀ ਕੀ ਗੱਲ ਆ?
ਪਚਵੰਜਾ, ਪਚਵੰਜਾ,
अरे जलील भाई खड़े हैं, बत्तीस सौ करे।
ਬੱਤੀ ਸੌ ਰੁਪਏ, ਬੱਤੀ ਸੌ, ਬੱਤੀ ਸੌ, ਬੱਤੀ ਸੌ। ਮੁਕੇਸ਼ ਬਾਬੂ, ਬੱਤੀ ਸੌ, ਬੱਤੀ ਸੌ, ਬੱਤੀ ਸੌ, ਬੱਤੀ ਸੌ। ਡਬਲ ਪੱਖਾ ਹੈ। ਬੱਤੀ ਸੌ। ਪੰਜ ਪੰਜ ਪੰਜ, ਦਸ, ਪੰਜਾਹ, ਪੰਜਾਹ, ਪਚਵੰਜਾ, ਪਝੱਤਰ, ਅੱਸੀ, ਤੇਤੀ ਸੌ ਪੰਜ, ਤੇਤੀ ਸੌ ਪੰਜ, ਦਸ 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 ਦਸ, ਪੰਦਰਾਂ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਪਚਵੰਜਾ, ਸੱਠ, ਪੈਂਹਠ, ਪੈਂਹਠ, ਤੇਤੀ ਸੌ ਪੈਂਹਠ ਰੁਪਏ, ਤੇਤੀ ਸੌ ਪੈਂਹਠ ਰੁਪਏ। ਬੋਲਦਾ ਹੀ ਕੋਈ? ਤੇਤੀ ਸੌ ਪੈਂਹਠ ਆ, ਤੇਤੀ ਸੌ ਪੈਂਹਠ ਰੁਪਏ ਡਬਲ ਪੱਖਾ ਜੀ। ਕਿਹਦੀ ਢੇਰੀ? ਤੇਤੀ ਸੌ ਪੈਂਹਠ ਰੁਪਏ ਡਬਲ ਪੱਖਾ। ਪੱਖਾ ਇੱਕ ਹੋਰ ਲੱਗੂਗਾ।
ਕਿਹੜੀ ਫਰੰਚ ਲਿਖਣੀ ਬਾਊ?
ਲੋ ਜੀ, ਸਤਾਰਾਂ ਅਠਾਰਾਂ ਵਿਕੇ ਤੇਤੀ ਸੌ ਪੈਂਹਠ ਰੁਪਏ। ਆਪਾਂ ਅਗਲੀ ਢੇਰੀ ਤੇ ਚੱਲਦੇ ਆਂ ਤੇ ਉਹਦਾ ਰੇਟ ਚੈੱਕ ਕਰਾਉਣੇ ਆ। ਸਾਡੇ ਕੋਈ ਬੈਠਾ ਵਿਚਾਰਾ ਸੈਂਤੀ ਸੌ ਦੇ ਹਿਸਾਬ ਨਾਲ ਬੈਠਾ ਹੀ ਆ, ਚੈੱਕ ਕਰ ਸਕਦੇ ਹੋ।
ਚੌਵੀ ਸੌ, ਚੌਵੀ ਸੌ ਨਰਮਲ ਪੱਖਾ ਲਾ ਦੇ।
ਦੋ ਸੌ ਪੰਜ।
ਹਾਂਜੀ।
ਛੱਬੀ ਸੌ, ਛੱਬੀ ਸੌ, ਛੱਬੀ ਸੌ, ਛੱਬੀ ਸੌ।
ਪੰਜ ਪਾ ਦੇ ਕਹਿੰਦਾ।
ਪੰਜ, ਦਸ,
ਪੰਜ,
ਉਹ ਸਤਾਈ ਸੌ ਪੰਜ।
ਸਤਾਈ ਸੌ, ਸਤਾਈ ਸੌ ਪੰਜ, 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 ਸਤਾਈ ਸੌ ਪੰਜ ਜੀ, ਸਤਾਈ ਸੌ ਪੰਜ, ਸਤਾਈ ਸੌ ਪੰਜ, ਪੱਖਾ ਲੱਗਣਾ।
ਨਹੀਂ ਭਾਅ ਕਰਾਉਣਾ ਮੈਂ।
ਸਤਾਈ ਸੌ ਪੰਜ, ਸਤਾਈ ਸੌ ਪੰਜ, ਸਤਾਈ ਸੌ ਪੰਜ, ਤੇਰੀ ਬੋਲੀ ਆ। ਸਤਾਈ ਸੌ ਪੰਜ, ਸਤਾਈ ਸੌ ਪੰਜ ਲਗਾਈਏ। ਸਤਾਈ ਸੌ ਪੰਜ, ਸਤਾਈ ਸੌ ਪੰਜ, ਪੱਖਾ ਲੱਗਣਾ ਇਹਨੂੰ। ਸਤਾਈ ਸੌ ਪੰਜ ਕਰ ਗਏ। ਸਤਾਈ ਸੌ ਪੰਜ, ਸਤਾਈ ਸੌ ਪੰਜ।
ਪੰਦਰਾਂ ਨੌ ਦੀ ਬੋਲੀ ਆ।
ਸਤਾਈ ਸੌ ਪੰਜ, ਸਤਾਈ ਸੌ ਪੰਜ।
ਸਤਾਈ ਸੌ ਪੰਜ ਦੀ। ਸਟੈਕ ਵਾਲਾ ਮਾਲ ਆ।
ਸਤਾਈ ਸੌ ਪੰਜ, ਪੱਖਾ ਲੱਗਣਾ।
ਪੱਖਾ ਲੱਗਣਾ ਹੈਗਾ।
ਕਰਾਂ ਦਸ।
ਕਰਦਾ।
ਸਤਾਈ ਸੌ ਪੰਜ, ਸਤਾਈ ਸੌ ਪੰਜ।
ਮੁਕੇਸ਼ ਦੀ ਆ।
ਸਤਾਈ ਸੌ ਪੰਜ ਬਾਈ, ਡੇਢ ਸੌ ਕੱਟਾ ਏ।
ਡੇਢ ਸੌ ਕੱਟਾ।
ਢੇਰੀ ਕਰਕੇ ਪੱਖਾ ਲੱਗਣਾ।
ਪੱਖਾ ਲੱਗਣਾ।
ਸਤਾਈ ਸੌ ਪੰਜ, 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 ਸਤਾਈ ਸੌ ਪੰਜ।
ਓਏ ਚੱਲ ਯਾਰ।
ਫਸੇ ਪਿਆ ਉਹ ਤਾਂ ਦਿਖਾ ਤੂੰ।
ਆਇਆ ਨਹੀਂ ਇਧਰ। ਪੰਦਰਾਂ ਜ਼ੀਰੋ ਨੌ ਵਿਕਿਆ ਸਤਾਈ ਸੌ।
ਪੰਜ, ਪੰਜ, ਟੀਪੂ ਪੰਜ, ਪੰਜ ਰੁਪਏ, ਪੰਜ ਰੁਪਏ ਟੀਪੂ, ਪੰਜ ਰੁਪਏ।
ਟਿੱਪ ਪੱਖਾ ਵੀ ਲੱਗਣਾ ਹੁੰਦਾ।
ਨਹੀਂ ਨਹੀਂ ਬੋਲੀ ਉਹਨੇ ਉਹ ਉੱਥੋਂ ਖੋਲੋ।
ਮੇਰੇ ਇੱਧਰਲੇ ਪਾਸੋਂ ਖੋਲ ਇੱਥੋਂ।
ਉਹਨੇ ਪੈਸੇ ਪਾਉਣੇ ਆ ਉਧਰ, ਉਧਰੋਂ ਖੋਲ।
ਛੱਤੀ ਸੌ ਪੰਜ ਰੁਪਏ ਦੇ ਡਬਲ ਪੱਖਾ ਜੀ। ਪੰਜ ਰੁਪਏ, ਪੰਜ, ਪੰਜ। ਬੋਲਦਾ ਲਾ ਹੁਣ ਕੁਛ।
ਉਹਦੀ ਤਾਂ ਢੇਰੀ ਵੀ ਫੜਾ ਲਈ, ਡਬਲ ਪੱਖਾ ਹੀ ਲਵਾ ਲਿਆ ਹੁਣ ਤਾਂ।
ਤੇ ਲੱਗਦਾ ਡਬਲ ਪੱਖਾ ਲੱਗਣਾ ਹੀ ਸੀ ਢੇਰੀ ਨੂੰ ਤਾਂ ਯਾਰ।
ਬੋਲੀ ਉਹਦੀ ਆ। ਰੇਟ ਤਾਂ ਓਏ।
ਛੱਤੀ ਸੌ ਪੰਜ ਆ।
ਬੋਲੀ ਉਹਦੀ ਆ, ਦੱਸ।
ਪਰ ਬੋਲੀ ਤੇਰੀ ਹੈ ਤੇ ਫਿਰ ਸਹੀ ਕਰਕੇ ਲਾ ਦੇ ਬਾ। ਉਹਦੇ ਬਰਾਬਰ ਹੀ ਕਰਦਾ ਉਹਦੇ।
ਤੇਰੇ ਵੱਲੋਂ ਵੀ ਪੱਖਾ ਲੱਗੂਗਾ ਪੰਜਾਹ ਰੁਪਏ।
ਸਹੀ।
ਸਹੀ ਕਹਿ ਤੈਨੂੰ, ਬਾਜ਼ਾਰ ਮੰਦੇ ਆ, ਬਾਜ਼ਾਰ ਮੰਦੇ ਆ।
ਓਏ ਪੱਖਾ ਵੀ ਤਾਂ, ਓਏ ਮੰਨ ਜਾ ਯਾਰ, ਸਹੀ ਆ ਬਸ।
ਪੱਖਾ ਵੀ ਲੱਗਣਾ ਹੋ।
ਪੱਖਾ ਵੀ ਲਾਣਾ, ਢੇਰੀ ਖੋਲ ਦੂ ਦੋ ਘੰਟੇ। ਸਹੀ ਆ ਭਾ। ਉਹ ਨਹੀਂ ਸਹੀ ਆ ਯਾਰ ਦੀਪੂ, ਫੇਰ ਉਹੀ ਗੱਲ ਵੀਹਾਂ ਨੂੰ ਭੈਣ, ਫੇਰ ਉਹੀ ਗੱਲ। ਬਾਪੂ ਜੀ ਛੱਤੀ ਸੌ ਸੱਤਰ ਰੁਪਏ ਪੱਖਾ ਇੱਕ ਹੋਰ ਲੱਗੂਗਾ, ਦੋ ਘੰਟੇ ਖੋਲਣੀ ਪਊ।
ਜੇ ਆਪਾਂ ਸਾਰੀ ਜਿਹੜੀ ਖੁੱਲੀ ਲਿਖੀ ਤੇ ਕੱਲ ਸੈਂਤੀ ਸੌ ਨੂੰ ਵਿੱਚ ਇਹਦੇ ਨਾਲ ਦੀ ਜੇ ਆਪਾਂ ਕੱਲ ਨੂੰ ਵੇਚ ਦੇਣੀ ਤੇ ਸਾਰੀ ਖੋਲ ਦੇ ਖਿਲਾਰ ਦੇ ਸਾਰੇ ਹਾਂ, ਜਿਹੜੀ ਆਪਾਂ ਇਹ ਗੱਲ ਕਰਦੇ ਆ ਕਿਉਂ ਜੀ ਸੇਠ ਜੀ, ਕੱਲ ਸੈਂਤੀ ਸੌ ਨੂੰ ਵੇਚੀ ਹੈ ਜੀ, ਉਹੀ ਚੀਜ਼ ਆ ਸਾਰਾ ਕੁਝ, ਤੇ ਆਪਾਂ ਨੂੰ ਸਾਰੇ ਦੇ ਖਿਲਾਰ ਦਿੰਦੇ ਆ ਤੇ ਕੱਲ ਵਾਲੇ ਭਾਅ ਦੇ ਨੂੰ ਤੋਲਣਾ।
ਉਹ ਤਾਂ ਹੁਣ ਤੁਹਾਡੇ ਸਾਹਮਣੇ
ਚਲੋ ਠੀਕ ਆ ਜੀ, ਮੰਨ ਜਾਂਦੇ ਜੀ।
ਕਿਵੇਂ ਕਰੀਏ? ਉਹ ਭਾਅ ਤਾਂ ਰੋਜ਼ ਦੇ ਆ, ਮੈਨੂੰ ਵੀ ਪਤਾ ਮੈਨੂੰ।